ਸ਼ਬੀਂਦਰਾ ਆਪਾਂ ਬੈਠੇ ਸੀ ਨਾ ਪਰਸੇ ਸਰਕਾਰ ਦੀਆਂ ਚਾਲਾਂ ਨੇ ਠੀਕ ਆ ਪਹੁੰਚ ਰਿਆ ਵਾ ਲੇਕਿਨ ਹਰ ਤਵੀ ਇਨਸਾਨ ਚ ਹੁੰਦੀ ਆ ਮਨੁਸਾਨ ਵੀ ਆ ਜੋ ਸਰਕਾਰ ਦੇ ਅਧਿਕਾਰੀਆਂ ਨਾਲ ਮੇਰੀ ਗੱਲ ਹੋਈ ਬੜੇ ਪੁੱਛੇ ਪਾਇਏ ਪਰ ਮੈਂ ਇਹੀ ਗੱਲ ਦੱਸੀ ਜੀ ਤੇ ਜੇ ਕੋਈ ਛੋਟੇ ਬੱਚੇ ਨੇ ਆਖਿਆ ਨਾ ਜਸਤੇ ਦੱਪਣ ਵਾਲੇ ਨੂੰ ਸੋ ਠੀਕ ਆਣਾ ਧੱਲੇਵਾਲ ਸਾਹਿਬ ਨੂੰ ਚੱਕ ਲਿਆ ਉਹ ਮੇਰੇ ਸੇ ਮੈਂ ਜ਼ਿੰਮੇਵਾਰੀ ਨਿਭਾਈ ਮੌਕੇ ਜੋ ਇਹ ਮਨੋਰੰਜਨ ਦਿੱਤੀ ਮੈਂ ਤਨਵਾਲ ਕਰਦਾ ਇਹਨਾਂ ਸਾਰਿਆਂ ਦਾ ਤੇ ਮੈਨੂੰ ਇਸ ਕਾਬਿਲ ਸਮਝਿਆ ਮੈਂ ਰਾਜੂ ਧੱਲੇਵਾਲ ਸਾਹਿਬ ਨਾਲ ਬੜਾ ਕੋਈ ਇੱਕ ਠਿਕਾ ਗੱਲਬਾਤ ਚਲਾਈ ਪਰ ਜਿਸ ਤਰ੍ਹਾਂ ਦੀ ਸੰਸਕ੍ਰਿਤੀ ਹੈ ਤਾਂ ਜਿਸ ਤਰ੍ਹਾਂ ਦੀ ਸਮਝ ਆ ਉਹਦੇ ਕੇ ਨਹੀਂ ਜੜਾ ਦਾ ਆਪਣੇ ਇਤਿਹਾਸ ਸੁਣਨੇ ਪਏ ਕਿਉਂਕਿ ਮੈਂ ਬਿਲਕੁਲ ਭਾਵਾ ਤਾਂ ਮੈਂ ਆਖੀ ਕਿ ਨਾ ਕਿ ਪ੍ਰਮਾਤਮਾ ਨਾ ਕਰੇ ਮੇਰੀ ਕੋਈ ਕੋਸ਼ਿਸ਼ ਹੈ ਹੋਣੀ

ਜੇ ਸਾਡੇ ਤੋਂ ਸਾਡੇ ਆਪੂ ਹੀ ਜਿੱਤੀ ਪਾਈ ਜਾਂਦੇ ਨੇ ਤੇ ਅਗਲਾ ਨੰਬਰ ਆਊਗਾ ਉਹ 40 ਨੰਬਰ ਮੇਰਾ ਹੀ ਹੋਊਗਾ ਔਰ ਅਸਰ ਸਟੇਜ ਤੇ ਮੜਾਏ ਅਗਰ ਮੌਤਮ ਹੋਇਆ ਔਰ ਜਿੰਨੇ ਮੈਡੀਕਲ ਹੋਏ ਚਤੰਤਾ ਨੌਦੇਸੀਆਂ ਪੱਤਰਕਾਰ ਪੁੱਛਦੇ ਸੀ ਤੇ ਤਾਂ ਅਸਰੀਏ ਇਸ ਤਰ੍ਹਾਂ ਦਾ ਬੇਡ ਬੜਾ ਘੱਟ ਰਿਹਾ ਮੈਂ ਕਹਿੰਦਾ ਕਿ ਮੇਰਾ ਗਿੰਗੋ ਸਗਤ ਅਗਲੇ 20 50 ਕਿਲੋ ਵੀ ਘੱਟ ਗਿਆ ਦੇਖੋ ਮੇਰਾ ਹੌਸਲਾ ਨਹੀਂ ਘੱਟ ਸਕਦਾ

ਇਹ ਤਾਂ ਮੈਂ ਵਾਦਾ ਕਰਦਾ ਕਿਉਂਕਿ ਬਾਬੇ ਨਾਨਕ ਨੇ ਮੈਨੂੰ ਮਰ ਨਹੀਂ ਦਿੱਤਾ ਇਸ 9 ਮਹੀਨੇ ਦੇ ਨਾਲ ਵਿੱਚ ਮੇਰੇ 4-5 ਐਕਸੀਡੈਂਟ ਹੋਏ ਜਦ ਮੈਂ ਗੱਡੀਆਂ ਚਲਾਜ ਰਹਾ ਜੀਤੇ ਵਿੱਚ ਕੋਲ ਸਟਰ ਲਾਸੀ ਦਾ ਐਤੋਂਾ ਟੰਗਾ ਮਾਰਦਾ ਵੀ ਦਾ ਯੋਜਾ ਗੱਡੀ ਵਾਛੇ